ਆਪਾਂ ਆਏ ਸੀਗੇ ਭੈਣ ਦੇ ਘਰੇ, ਉਹਨਾਂ ਨੇ ਸਬਜ਼ੀਆਂ ਲਾਈਆਂ ਹੋਈਆਂ ਨੇਗੀਆਂ ਅਤੇ ਹੋਰ ਫਲਾਂ ਦੇ ਪੌਦੇ ਵੀ ਲਾਏ ਹੋਏ ਨੇਗੇ, ਬੂਟੇ। ਆਹ ਦੇਖੋ, ਉਹ ਨਾ ਸਪਰੇਅ ਜਿਹਾ ਕਰ ਰਹੇ ਨੇਗੇ ਇੱਕ। ਉਹ ਕਹਿੰਦੇ ਇਹਦੇ ਵਿੱਚ ਨਾ ਗੁੜ ਪਾਇਆ ਹੋਇਆ, ਗੁੜ 'ਚ ਪਾਣੀ ਪਾ ਕੇ ਜੇ ਰੇਹ ਸਪਰੇਅ ਆਹ ਆਪਾਂ ਕਰੀਏ ਸਪਰੇਅ ਜੀ ਇਹਦੀ, ਤਾਂ ਇਹਦਾ ਫਲ ਬਹੁਤ ਆਉਂਦਾ ਗਾ, ਸਬਜ਼ੀਆਂ ਵਗੈਰਾ ਬਹੁਤ ਲੱਗਦੀਆਂ ਨੇਗੀਆਂ। ਤਾਂ ਉਹ ਇਹੀ ਕਰ ਰਹੇ ਨੇਗੇ, ਗੁੜ 'ਚ ਪਾਣੀ ਪਾ ਕੇ। ਫਿਰ ਇਹਦੇ ਨਾਲ ਸ਼ਾਇਦ ਮੱਖੀਆਂ ਵਗੈਰਾ ਆਉਂਦੀਆਂ ਹੋਣਗੀਆਂ ਉੱਤੇ, ਭਰਿੰਡਾਂ ਵਗੈਰਾ ਹੋਰ ਹੈ ਨਾ, ਸਾਰੀਆਂ ਚੀਜ਼ਾਂ, ਇਹ ਤਾਂ ਮੈਨੂੰ ਪਤਾ ਨਹੀਂ ਗਾ, ਪਰ ਇਹਦੇ ਨਾਲ ਫਲ ਬਹੁਤ ਆਉਂਦਾ ਗਾ। ਅਤੇ ਹੋਰ ਇਹ ਜਿਹਨੂੰ ਆਪਾਂ ਔਰਗੈਨਿਕ ਖੇਤੀ ਕਹਿ ਦਿੰਦੇ ਹੈਗੇ, ਬਿਨਾਂ ਰੇਹ ਸਪਰੇਅ ਤੋਂ ਉਹ ਸਬਜ਼ੀਆਂ ਉਗਾਉਂਦੇ ਹੈਗੇ। ਇਹਦੇ ਨਾਲ ਸਿਹਤ ਵੀ ਠੀਕ ਰਹਿੰਦੀ ਹੈ। ਬਾਕੀ ਇਹ ਦੂਜੀਆਂ ਸਬਜ਼ੀਆਂ ਘੱਟ ਹੀ ਲੈਂਦੇ ਆ ਬਾਜ਼ਾਰ ਦੀਆਂ, ਵਹਿਮ ਬਾਹਲਾ ਕਰਦੇ ਹੈਗੇ, ਕਹਿੰਦੇ ਉਹ 'ਚ ਬਾਹਲੀ ਰੇਹ ਸਪਰੇਅ ਹੁੰਦੀ ਹੈਗੀ। ਇਹਦੇ ਬਾਰੇ ਮੈਂ ਇੱਕ ਗੱਲ ਵੀ ਸੁਣੀ ਸੀਗੀ, ਉਹ ਤੁਹਾਨੂੰ ਵੀ ਸੁਣਾ ਰਹੀ ਹੈਗੀ। ਕਹਿੰਦੇ ਇੱਕ ਪੇਸ਼ੈਂਟ ਗਿਆ ਕਿਸੇ ਡਾਕਟਰ ਕੋਲੇ, ਉਹ ਕਹਿੰਦਾ ਵੀ ਮੈਨੂੰ ਨਾ ਸ਼ੂਗਰ ਬਹੁਤ ਹੈਗੀ ਅਤੇ ਵੀ ਇਹਦਾ ਕੋਈ ਇਲਾਜ ਦੱਸੋ। ਤਾਂ ਡਾਕਟਰ ਇਲਾਜ ਕਰਨ ਲੱਗ ਗਿਆ, ਤਾਂ ਉਹ ਪੁੱਛਣ ਲੱਗ ਗਿਆ ਕਿ ਮੈਂ ਕਿਹੜਾ ਕੋਈ ਫਲ ਖਾ ਸਕਦਾ ਗਾ? ਤਾਂ ਡਾਕਟਰ ਕਹਿੰਦਾ ਵੀ ਤੂੰ ਖਰਬੂਜਾ ਖਾ ਸਕਦਾ। ਖਰਬੂਜਾ ਤਾਂ ਦੇਖ ਲਓ ਕਿੰਨਾ ਮਿੱਠਾ ਹੁੰਦਾ। ਡਾਕਟਰ ਕਹਿੰਦਾ ਤੂੰ ਖਰਬੂਜਾ ਖਾ ਸਕਦਾ। ਬਾਕੀ ਕਹਿੰਦੇ ਸਾਇੰਸ ਵੀ ਕਹਿੰਦੀ ਹੈਗੀ ਵੀ ਜਿਹੜਾ ਸ਼ੂਗਰ ਦਾ ਮਰੀਜ਼ ਹੈ ਉਹ ਖਰਬੂਜਾ ਖਾ ਸਕਦਾ। ਤਾਂ ਉਹ ਕਹਿੰਦਾ ਠੀਕ ਆ, ਵੀ ਮੈਂ ਖਾ ਸਕਦਾ, ਵੀ ਪੱਕਾ ਦੱਸ ਮੈਨੂੰ। ਉਹ ਕਹਿੰਦਾ ਹਾਂ, ਤੂੰ ਖਰਬੂਜਾ ਖਾ ਸਕਦਾ ਗਾ। ਤਾਂ ਉਹ ਘਰੇ ਗਿਆ। ਹੁਣ ਡਾਕਟਰ ਨੇ ਕਹਿ ਤਾ ਸੀਗਾ ਜਦ ਵਿਚਾਰੇ ਨੇ ਖਰਬੂਜਾ ਖਾ ਲਿਆ। ਜਦੋਂ ਖਰਬੂਜਾ ਖਾਧਾ, ਬਾਅਦ 'ਚ ਉਹਨੇ ਚੈੱਕ ਕੀਤਾ ਹੋਊਗਾ ਜਾਂ ਪਤਾ ਲੱਗ ਜਾਂਦਾ ਹੋਊਗਾ ਹੈ ਨਾ, ਜਿਹੜਾ ਸ਼ੂਗਰ ਦਾ ਮਰੀਜ਼ ਹੈਗਾ। ਤਾਂ ਜਦੋਂ ਉਹਨੇ ਚੈੱਕ ਕੀਤਾ, ਚਾਰ ਸੌ ਪੰਜਾਹ ਸ਼ੂਗਰ ਆ ਗਈ। ਤਾਂ ਉਹਨੇ ਫਿਰ ਪੰਦਰਾਂ ਵੀਹ ਫੋਨ ਲਾਏ ਡਾਕਟਰ ਨੂੰ, ਡਾਕਟਰ ਨੇ ਫੋਨ ਨਹੀਂ ਚੱਕਿਆ। ਜਦੋਂ ਡਾਕਟਰ ਨੇ ਦੇਖਿਆ ਪੰਦਰਾਂ ਵੀਹ ਫੋਨ ਆਏ ਪਏ ਨੇ ਕਿ ਵੀ ਮੇਰੇ ਤਾਂ ਪੇਸ਼ੈਂਟ ਦੇ, ਤਾਂ ਉਹਨੇ ਬੈਕ ਕਾਲ ਕੀਤੀ। ਉਹਨੇ ਪੁੱਛਿਆ ਵੀ ਕੀ ਗੱਲ ਹੋਈ? ਤਾਂ ਉਸਨੇ ਦੱਸਿਆ ਪੇਸ਼ੈਂਟ ਨੇ ਵੀ ਤੁਸੀਂ ਮੈਨੂੰ ਕਿਹਾ ਸੀ ਵੀ ਮੈਂ ਖਰਬੂਜਾ ਖਾ ਸਕਦਾ, ਮੈਂ ਤਾਂ ਖਰਬੂਜਾ ਖਾ ਲਿਆ, ਮੇਰੀ ਤਾਂ ਹੁਣ ਸ਼ੂਗਰ ਹੀ ਚਾਰ ਸੌ ਪੰਜਾਹ ਹੋ ਗਈ। ਤਾਂ ਡਾਕਟਰ ਕਹਿੰਦਾ ਵੀ ਘਬਰਾ ਨਾ, ਕੋਈ ਗੱਲ ਨਹੀਂ, ਵੀ ਤੂੰ ਜਿਹੜਾ ਤੇਰਾ ਕੋਈ ਵੀ ਟੈਸਟ ਵਗੈਰਾ ਹੈਗਾ ਆਪਾਂ ਮੁਫਤ ਕਰਾਵਾਂਗੇ, ਵੀ ਤੇਰਾ ਇਲਾਜ ਮੈਂ ਕਰੂੰਗਾ, ਕਿਉਂਕਿ ਮੈਂ ਕਿਹਾ ਸੀਗਾ ਤੈਨੂੰ ਖਰਬੂਜਾ ਖਾਣ ਨੂੰ। ਤਾਂ ਤੂੰ ਐਂ ਕਰ, ਉਹਦੇ ਛਿਲਕੇ ਵਗੈਰਾ ਲੈ ਕੇ ਆ ਸੈਂਪਲ ਸੈਂਪਲ ਵਾਸਤੇ, ਤਾਂ ਆਪਾਂ ਉਹ ਟੈਸਟ ਕਰਵਾਵਾਂਗੇ। ਉਹ ਲੈ ਗਿਆ ਜਦੋਂ ਟੈਸਟ ਵਗੈਰਾ, ਉਹ ਤਾਂ ਸੈਂਪਲ ਵਗੈਰਾ ਲੈਤੇ ਹੋਣਗੇ ਜਿਹੜਾ, ਜਦੋਂ ਪਤਾ ਲੱਗਿਆ ਉਹਦੇ 'ਚ ਤਾਂ ਕਹਿੰਦੇ ਤਿੰਨ ਟੀਕੇ ਲੱਗੇ ਹੋਏ ਸੀਗੇ ਮਿੱਠੇ ਦੇ। ਬਾਕੀ ਹੋਰ ਵੀ ਬਹੁਤ ਕੈਮੀਕਲ ਪਾਏ ਹੁੰਦੇ ਨੇਗੇ। ਜਦੋਂ ਹੁਣ ਆਪਾਂ ਬਾਹਰੀ ਬਾਹਰੋਂ ਚੀਜ਼ਾਂ, ਹੁਣ ਆਪਣੀ ਮਜਬੂਰੀ ਹੈਗੀ ਬਾਹਰੋਂ ਚੀਜ਼ਾਂ ਖਾਣੀਆਂ, ਪਰ ਜਿਹੜੇ ਸਾਡੇ ਪਿੰਡਾਂ ਦੇ ਲੋਕ ਨੇ, ਅਸੀਂ ਪਿੰਡਾਂ ਦੇ ਲੋਕ ਹਾਂ, ਸਾਡੇ ਜੇ ਥੋੜ੍ਹੀ ਜਿਹੀ ਵੀ ਜਗ੍ਹਾ ਹੈਗੀ ਹੈਗੀ ਖੇਤੀ ਵਾਸਤੇ, ਆਪਦੀਆਂ ਘਰ ਦੀਆਂ ਸਬਜ਼ੀਆਂ ਉਗਾਉਣ ਵਾਸਤੇ, ਤਾਂ ਸਾਨੂੰ ਜ਼ਰੂਰ ਆਪਦੀ ਖੇਤੀ ਕਰਨੀ ਚਾਹੀਦੀ ਹੈ। ਉਨੀ ਕੁ ਉਨੀਆਂ ਕੁ ਫ ਸਬਜ਼ੀਆਂ ਵਗੈਰਾ ਲਾਉਣੀਆਂ ਚਾਹੀਦੀਆਂ ਨੇਗੀਆਂ ਸਾਨੂੰ, ਜਿੰਨੀਆਂ ਕੁ ਅਸੀਂ ਆਪਦੇ ਘਰ ਜੋਗੀਆਂ ਖਾ ਸਕ, ਆਪਣੇ ਘਰ ਜੋਗੀਆਂ ਵੀ ਜਿੰਨੀਆਂ ਕੁ ਆਪਾਂ ਖਾ ਸਕੀਏ, ਆਪਣਾ ਸਰ ਜੇ ਜਿਹੜਾ।
ਅਤੇ ਆਹ ਦੇਖੋ ਜੀ, ਤੋਰੀਆਂ ਚਾਹੇ ਕਿੰਨੀਆਂ ਵੱਡੀਆਂ ਵੱਡੀਆਂ ਹੋ ਗਈਆਂ, ਪਰ ਕੱਚੀਆਂ ਕੱਚੀਆਂ ਪਈਆਂ ਨੇਗੀਆਂ ਇਹ, ਜਦੋਂ ਬਣਾ ਕੇ ਦੇਖੀ ਅਸੀਂ ਸਬਜ਼ੀ। ਅਤੇ ਇਸੇ ਤਰ੍ਹਾਂ ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਵੀ ਵੇਲਾਂ ਲੱਗੀਆਂ ਨੇ ਇਹਨਾਂ ਦੇ, ਅਸੀਂ ਇਹਨੂੰ ਕੱਕੜੀ ਵੀ ਕਹਿ ਦਿੰਦੇ ਹਾਂ ਅਤੇ ਤਰ ਵੀ ਕਹਿ ਦਿੰਦੇ ਹਾਂ। ਤੁਸੀਂ ਵੀ ਸਾਰੇ ਜਿਹੜੇ ਮੈਨੂੰ ਕਮੈਂਟ ਕਰਕੇ ਦੱਸਣਾ, ਤੁਹਾਡੇ ਇਲਾਕੇ 'ਚ ਤਰ ਕਹਿੰਦੇ ਆ ਕਿ ਕੱਕੜੀ ਕਹਿੰਦੇ ਆ ਜਾਂ ਹੋਰ ਕੋਈ ਕੀ ਨਾਮ ਨਾਲ ਇਹਨੂੰ ਬੁਲਾਉਂਦੇ ਹੈਗੇ। ਆਹ ਚੀਕੂ ਲੱਗੇ ਹੋਏ ਨੇ, ਚੀਕੂਆਂ ਦਾ ਬੂਟਾ ਵੀ ਭਰਿਆ ਪਿਆ ਗਾ, ਚੀਕੂ ਵੀ ਬਹੁਤ ਖਾਧੇ ਅਸੀਂ ਅਤੇ ਨਾਲੇ ਬਿਨਾਂ ਰੇਹ ਸਪਰੇਅ ਤੋਂ। ਪਹਿਲਾਂ ਆਪਣੇ ਜਿਹੜੇ ਬਜ਼ੁਰਗ ਹੁੰਦੇ ਸੀ ਹੈ ਨਾ, ਉਹ ਰੂੜੀ ਦਾ ਹੀ ਰੇਹ ਕਰਦੇ ਸੀਗੇ, ਹੋਰ ਰੇਹ ਤਾਂ ਥੋੜ੍ਹਾ ਮੋਟਾ ਹੀ ਕਰਦੇ ਹੋਣਗੇ, ਮੈਨੂੰ ਪਤਾ ਨਹੀਂ ਗਾ। ਪਰ ਹੁਣ ਅੱਜ ਕੱਲ੍ਹ ਜਿਹੜੀਆਂ ਰੇਹਾਂ ਸਪਰੇਹਾਂ ਚੱਲਦੀਆਂ ਨੇਗੀਆਂ, ਜਿਹੜੀਆਂ ਆਪਾਂ ਸਬਜ਼ੀਆਂ ਥੋੜ੍ਹੇ ਜਿਹੇ ਚਿਰ 'ਚ ਹੀ ਤਿਆਰ ਕਰ ਲੈਂਦੇ ਆਂਗੇ, ਉਹ ਟੀਕਿਆਂ ਨਾਲ ਹੀ ਹੁੰਦੀਆਂ ਨੇਗੀਆਂ ਹੈ ਨਾ, ਅਤੇ ਉਹ ਆਪਣੀ ਸਿਹਤ ਨੂੰ ਨੁਕਸਾਨ ਵੀ ਪਹੁੰਚਾਉਂਦੀਆਂ ਨੇਗੀਆਂ। ਅਤੇ ਜਿੰਨਾ ਹੋ ਸਕੇ ਸਾਨੂੰ ਇਸ ਚੀਜ਼ ਤੋਂ ਬਚਣਾ ਚਾਹੀਦਾ। ਸਾਡੇ ਪਿੰਡਾਂ ਵਿੱਚ ਬਹੁਤ ਬਹੁਤ ਵੱਡੇ ਸਾਡੇ ਘਰ ਹੁੰਦੇ ਨੇਗੇ ਅਤੇ ਬਹੁਤ ਸਾਰੀਆਂ ਸਾਡੀਆਂ ਜਗ੍ਹਾ ਸਾਡੇ ਵਾਸਤੇ ਹੁੰਦੀ ਹੈਗੀ, ਜਿਹੜੀ ਐਵੇਂ ਪਈ ਰਹਿੰਦੀ ਹੈਗੀ। ਉਹਦੇ ਵਿੱਚ ਜੇ ਅਸੀਂ ਥੋੜ੍ਹੀ ਜਿਹੀ ਮਿਹਨਤ ਕਰੀਏ ਤਾਂ ਆਪਾਂ ਬਹੁਤ ਕੁਛ ਉਗਾ ਸਕਦੇ ਹੈਗੇ ਅਤੇ ਆਪਣੀ ਸਿਹਤ ਨੂੰ ਠੀਕ ਰੱਖ ਸਕਦੇ ਹੈਗੇ। ਬਾਕੀ ਜੇ ਮੇਰੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਨੇਗੀਆਂ, ਜਿਵੇਂ ਤੁਸੀਂ ਮਾਤਾ ਜੀ ਦੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਡੇਢ ਅਤੇ ਢਾਈ ਦੇ ਪਹਾੜੇ ਵਾਲੀ ਵੀਡੀਓ ਨੂੰ। ਬਾਕੀ ਜੇ ਮੇਰੀਆਂ ਵੀਡੀਓਜ਼ ਤੁਹਾਨੂੰ ਪਸੰਦ ਆਉਂਦੀਆਂ ਨੇਗੀਆਂ, ਚੰਗੀਆਂ ਲੱਗਦੀਆਂ ਨੇ, ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਆ ਕਰੋ। ਮੈਨੂੰ ਇਹਦਾ ਹੌਸਲਾ ਹੋ ਜਾਵੇਗਾ ਅਤੇ ਮੈਂ ਹੋਰ ਅੱਗੇ ਵੀ ਬਹੁਤ ਸਾਰੀਆਂ ਚੀਜ਼ਾਂ ਬਾਰੇ, ਪੰਜਾਬ ਦੇ ਪੁਰਾਣੇ ਪੰਜਾਬ ਦਾ ਸੱਭਿਆਚਾਰ ਤੁਹਾਨੂੰ ਸੁਣਾ ਕੇ ਜਾਂ ਬਾਕੀ ਇਸ ਤਰ੍ਹਾਂ ਪੇਸ਼ ਕਰਾਂਗੇ। ਬਾਕੀ ਤੁਹਾਨੂੰ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you.